ਬਿਨਾਂ ਆਟਾ ਗੁੰਨੇ, ਬਿਨਾਂ ਮੈਦੇ ਤੋਂ ਆਪਾਂ 10 ਮਿੰਟ ਦੇ ਵਿੱਚ 8 ਸਮੋਸੇ ਬਣਾ ਕੇ ਤਿਆਰ ਕੀਤੇ ਆ ਜੀ। ਬਹੁਤ ਹੀ ਕਰੰਚੀ ਬਣਦੇ ਆ, ਟੇਸਟੀ ਬਣਦੇ ਆ ਜੀ। ਬਣਾਓ, ਖਾਓ, ਖਿਲਾਓ ਸਭ ਨੂੰ।
ਆ ਦੇਖੋ, ਆਹ ਵਧੀਆ ਖੁੱਲ੍ਹਿਆ ਹਨਾ।
ਲਓ ਜੀ, ਇਹ ਹਨ ਉਹ ਸਮੋਸੇ ਜੋ ਆਪਾਂ ਬਿਨਾਂ ਆਟਾ ਗੁੰਨੇ ਆਲੂ ਪਿਆਜ਼ਾਂ ਦੇ ਨਾਲ ਸਿਰਫ 10 ਮਿੰਟ ਵਿੱਚ ਬਣਾ ਕੇ ਤਿਆਰ ਕੀਤੇ। ਆਲੂ ਪਿਆਜ਼ ਵਾਲੇ ਸਮੋਸੇ ਕ੍ਰਿਸਪੀ ਇੰਨੇ ਆ, ਟੇਸਟੀ ਆ, ਬਹੁਤ ਹੀ ਵਧੀਆ, ਸਭ ਨੂੰ ਪਸੰਦ ਆਣਗੇ। ਇਹ ਸਮੋਸੇ ਤੁਸੀਂ ਬਣਾਓ ਜਦੋਂ ਵੀ ਮਨ ਕਰੇ ਤੁਸੀਂ ਮਿੰਟਾਂ ਦੇ ਵਿੱਚ, 10 ਮਿੰਟ ਦੇ ਵਿੱਚ ਮੈਂ ਬਣਾ ਕੇ ਤਿਆਰ ਕੀਤੇ ਆ, ਬਣਾਓ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦਾ ਰੱਖੇ ਤੇ ਜੀ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਆ। ਅੱਜ ਮੈਂ ਉਹ ਸਮੋਸੇ ਬਣਾ ਰਹੀ ਹਾਂ ਜੋ ਕਿ ਆਪਾਂ 10 ਤੋਂ 10 ਮਿੰਟ ਦੇ ਵਿੱਚ ਤਕਰੀਬਨ ਬਣ ਕੇ ਤਿਆਰ ਹੋ ਜਾਂਦੇ। ਉਹਨਾਂ ਵਾਸਤੇ ਜੀ ਇਹ ਉਬਲੇ ਹੋਏ ਆਲੂ ਲਏ ਆ, ਪਿਆਜ਼ ਲਏ ਆ, ਹਰੀ ਮਿਰਚ ਬਰੀਕ ਕੱਟੀ ਹੋਈ ਲਈ ਆ, ਅਦਰਕ ਬਰੀਕ ਕੱਟਿਆ ਹੋਇਆ ਲਿਆ ਆ ਜੀ। ਤੇ ਆਲੂ ਪਿਆਜ਼ ਵਾਲੇ ਸਮੋਸੇ ਬਣਾਉਣੇ ਆ। ਮੈਂ ਇੱਕ ਚਮਚ, 1 ਤੋਂ 1.5 ਚਮਚ ਪਾਇਆ ਆ ਕੁਕਿੰਗ ਆਇਲ ਦਾ। ਇਹਦੇ ਵਿੱਚ ਪਾਤਾ ਜੀ ਮੈਂ ਜੀਰਾ। ਜੀਰਾ ਪਾਉਣ ਤੋਂ ਬਾਅਦ ਹੱਥ ਦੇ ਨਾਲ ਦਰੜ ਫਰੜ ਕਰਕੇ ਸਾਬਤ ਧਨੀਆ ਪਾਇਆ ਜੀ। ਧਨੀਆ ਪਾਉਣ ਤੋਂ ਬਾਅਦ ਜੀ, ਲਓ ਜੀ, ਹੁਣ ਇਹਦੇ ਵਿੱਚ ਮੈਂ ਜਿਹੜੇ ਆਪਾਂ ਕੱਟੇ ਹੋਏ ਮਸਾਲੇ ਸੀ, ਜਿਵੇਂ ਕਿ ਹਰੀਆਂ ਮਿਰਚਾਂ ਤੇ ਅਦਰਕ, ਇਹ ਵੀ ਪਾਉਣਾ, ਇਹਨੂੰ ਵੀ ਹਲਕਾ ਜਿਹਾ ਸੋਟੇ ਕਰਨਾ ਆ। ਉਸ ਤੋਂ ਬਾਅਦ ਜੀ ਚੌਥਾਈ ਟੀਸਪੂਨ ਹਲਦੀ ਪਾ ਲਈ ਆ, ਕੁੱਟੀ ਹੋਈ ਲਾਲ ਮਿਰਚ ਪਾਈ ਆ, ਅੱਧਾ ਚਮਚ, ਥੋੜ੍ਹੇ ਜਿਹੇ ਕ੍ਰਿਸਪੀ ਕਰਾਰੇ ਸਮੋਸੇ ਟੇਸਟੀ ਲੱਗਦੇ ਆ, ਤੇ ਪਿਆਜ਼ ਪਾਇਆ ਬਰੀਕ ਕੱਟਿਆ ਹੈ, 2 ਤੋਂ 3 ਛੋਟੇ ਸਾਈਜ਼ ਦੇ ਪਿਆਜ਼ ਸੀਗੇ ਜੀ। ਪਿਆਜ਼ ਨੂੰ ਆਪਾਂ ਪਕਾਉਣਾ ਨਹੀਂ, ਸਿਰਫ ਇਹਨੂੰ ਹਲਕਾ ਜਿਹਾ ਸੋਟੇ ਕਰਨਾ ਆ। ਨਾਲ ਹੀ ਜਿਹੜੇ ਆਲੂ ਉਬਲੇ ਹੋਏ, ਇਹਨੂੰ ਹੱਥ ਦੇ ਨਾਲ ਕਰਸ਼ ਕਰਕੇ ਪਾਉਣਾ, ਨਾ ਹੀ ਕੱਦੂਕਸ ਕਰਨਾ, ਨਾ ਹੀ ਇਹਨੂੰ ਆਪਾਂ ਮੈਸ਼ ਕਰਨਾ, ਬਸ ਹੱਥ ਦੇ ਨਾਲ ਇਸ ਤਰ੍ਹਾਂ ਕਰਕੇ ਪਾ ਲੈਣਾ ਤਾਂ ਜੋ ਜਿਹੜੇ ਇਹਦੇ ਛੋਟੇ ਛੋਟੇ ਪੀਸ ਰਹਿ ਜਾਂਦੇ, ਜਦੋਂ ਸਮੋਸੇ ਦੇ ਵਿੱਚ ਖਾਣ ਨੂੰ ਆਉਂਦੇ ਤਾਂ ਖਾਣ ਨੂੰ ਮੂੰਹ ਦੇ ਵਿੱਚ ਆਉਂਦੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ ਜੀ। ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਮਿਕਸ ਹੋ ਗਏ ਆ, ਕਲਰ ਦੇਖੋ ਕਿੰਨਾ ਸੋਹਣਾ ਆਇਆ, ਬਹੁਤ ਸੋਹਣੇ ਬਣ ਕੇ ਤਿਆਰ ਹੋਇਆ। ਇਹ ਹੈਗੀ ਜੀ ਕਸੂਰੀ ਮੇਥੀ। ਮੈਂ ਪ੍ਰਦੀਪ ਨੂੰ ਕਿਹਾ ਕਿ ਬੇਟਾ ਹੱਥ ਦੇ ਨਾਲ ਕਰਸ਼ ਕਰਕੇ ਇਹਨੂੰ ਵੀ ਪਾ ਦੇ, ਕਸੂਰੀ ਮੇਥੀ ਨਾਲ ਬਹੁਤ ਸੋਹਣਾ ਟੇਸਟ ਆਉਂਦਾ ਆ। ਉਹ ਪਾਣੀ ਆ, ਆਪਣਾ ਟੇਸਟ ਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਨਮਕ ਪਾਉਣਾ ਆ। ਨਮਕ ਪਾ ਕੇ ਇਹਨੂੰ ਵੀ ਚੰਗੀ ਤਰ੍ਹਾਂ ਮੈਂ ਇਹਨੂੰ ਮਿਕਸ ਕਰ ਰਹੀ ਹਾਂ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਜੀ। ਲਓ ਜੀ, ਹੁਣ ਮੈਂ ਥੋੜ੍ਹੀ ਜਿਹੀ ਖਟਾਸ ਵਾਸਤੇ ਇਹਦੇ ਵਿੱਚ ਮੈਂ ਪਾਇਆ ਆ ਅਮਚੂਰ ਪਾਊਡਰ। ਨਹੀਂ ਅਮਚੂਰ ਪਾਊਡਰ ਹੈਗਾ, ਤੁਸੀਂ ਇਹਦੇ ਵਿੱਚ ਚਾਟ ਮਸਾਲਾ ਪਾ ਸਕਦੇ ਆ। ਨਹੀਂ ਚਾਟ ਮਸਾਲਾ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਹੀ ਬਣਾ ਸਕਦੇ ਆ। ਇਹਨੂੰ ਮੈਂ ਲਾਹ ਲਿਆ ਗੈਸ ਤੋਂ, ਕਿਉਂਕਿ ਇਹਨਾਂ ਨੂੰ ਜ਼ਿਆਦਾ ਆਪਾਂ ਪਕਾਉਣ ਦੀ ਲੋੜ ਨਹੀਂ ਹੈਗੀ। ਇਹ ਬਿਲਕੁਲ ਆਲੂ ਸਾਡੇ ਉਬਲੇ ਹੋਏ ਸੀਗੇ ਤੇ ਹਲਕਾ ਜਿਹਾ ਬਸ ਇਹਨਾਂ ਨੂੰ ਸੋਟੇ ਕਰਨਾ ਸੀ। ਇਹ ਹੈਗੀਆਂ ਜੀ ਸਾਡੇ ਸਵੇਰ ਵਾਲੀਆਂ ਬਚੀਆਂ ਹੋਈਆਂ ਰੋਟੀਆਂ, ਤਕਰੀਬਨ 4 ਤੋਂ 5 ਪ੍ਰਸ਼ਾਦੇ ਆ ਸਾਡੇ ਫੁਲਕੇ ਇਹ, ਅਤੇ ਇਹਨਾਂ ਨੂੰ ਮੈਂ ਰੱਖ ਲਿਆ। ਰੱਖਣ ਤੋਂ ਬਾਅਦ ਅੱਜ ਆਪਾਂ ਸਮੋਸੇ ਬਣਾਵਾਂਗੇ ਜੀ ਇਹਨਾਂ ਦੇ। ਰੋਟੀ ਨੂੰ ਵਿਚਕਾਰੋਂ ਇਸ ਤਰ੍ਹਾਂ ਨਾਈਫ ਦੀ ਮਦਦ ਦੇ ਨਾਲ ਇਸ ਤਰ੍ਹਾਂ ਹਾਫ ਕੱਟ ਲੈਣਾ ਆ। ਆਹ ਦੇਖੋ, ਇਸ ਤਰ੍ਹਾਂ ਅੱਧੀ ਅੱਧੀ ਰੋਟੀ ਕੱਟ ਲੈਣੀ ਆ। ਕੱਟ ਕੇ ਇਹਨਾਂ ਨੂੰ ਰੋਟੀਆਂ ਨੂੰ ਆਪਾਂ ਇਸ ਤਰ੍ਹਾਂ ਇੱਕ ਸਾਈਡ 'ਤੇ ਰੱਖਦੇ ਜਾਣਾ ਅਤੇ ਇਸ ਤਰ੍ਹਾਂ ਸਾਰੀਆਂ ਰੋਟੀਆਂ ਕੱਟ ਕੇ ਤਿਆਰ ਕਰ ਲੈਣੀਆਂ ਆ। ਕਰਨ ਤੋਂ ਬਾਅਦ ਜੀ ਇਹ ਹੈਗਾ ਆ ਕਣਕ ਦਾ ਆਟਾ। ਕਣਕ ਦਾ ਆਟਾ ਜਿਹੜਾ ਇਹਨੂੰ ਹਲਕਾ ਜਿਹਾ ਪਾਣੀ ਪਾ ਕੇ ਇਹਨੂੰ ਥਿੱਕ ਜਿਹਾ ਇਹਦਾ ਬੈਟਰ ਬਣਾਉਣਾ ਹੈ, ਤਾਂ ਜੋ ਆਪਾਂ ਇਹਨੂੰ ਜਿੱਦਾਂ ਆਪਾਂ ਸੈਲਰੀ ਬਣਦੀ ਆ ਉਹਦੇ ਨਾਲ ਉਸ ਹਿਸਾਬ ਦੇ ਨਾਲ ਆਪਾਂ ਇਹਨੂੰ ਬਣਾ ਕੇ ਰੱਖਣਾ ਆ। ਉੱਧਰ ਮੈਂ ਗੈਸ ਦੇ ਉੱਤੇ ਪੈਨ ਰੱਖ ਦਿੱਤੀ ਆ ਜੀ। ਪੈਨ ਦੇ ਉੱਪਰ ਪਾਵਾਂਗੇ ਜੀ ਕੁਕਿੰਗ ਆਇਲ। ਤੁਸੀਂ ਰਿਫਾਈਨਡ ਪਾ ਸਕਦੇ ਆ, ਸਰ੍ਹੋਂ ਦਾ ਤੇਲ ਪਾ ਸਕਦੇ ਆ, ਕੋਈ ਵੀ ਤੇਲ ਪਾ ਸਕਦੇ ਆ। ਮੈਂ ਲਿਆ ਜੀ ਰਿਫਾਈਨਡ ਆਇਲ। ਲਓ ਜੀ, ਸਾਡਾ ਜਿਹੜਾ ਮਿਕਸਚਰ ਬਣਾ ਕੇ ਰੱਖਿਆ ਹੋਇਆ ਸੀ ਆਲੂ ਪਿਆਜ਼ ਵਾਲਾ, ਇਹ ਵੀ ਬਿਲਕੁਲ ਠੰਡਾ ਹੋ ਚੁੱਕਾ ਹੈ ਅਤੇ ਤੇਲ ਸਾਡਾ ਗਰਮ ਹੋ ਰਿਹਾ। ਇਸ ਤਰ੍ਹਾਂ ਅਸੀਂ ਜਿਹੜੀ ਹਾਫ ਰੋਟੀ ਸੀ ਕੀਤੀ ਹੋਈ ਉਹਨੂੰ ਲੈਣਾ ਆ। ਉਹਨੂੰ ਲੈਣ ਤੋਂ ਬਾਅਦ ਜੀ ਇਸ ਤਰ੍ਹਾਂ ਹੱਥ ਦੇ ਨਾਲ ਥੋੜ੍ਹਾ ਜਿਹਾ ਆਪਾਂ ਜਿਹੜਾ ਮਿਕਸਚਰ ਆ ਇਹਨੂੰ ਇੱਕ ਸਾਈਡ 'ਤੇ ਰੱਖ ਲੈਣਾ। ਚਾਹੇ ਤੁਸੀਂ ਸੈਂਟਰ 'ਚ ਰੱਖਣਾ ਤਾਂ ਇਹਨੂੰ ਫੈਲਾ ਕੇ ਰੱਖਣਾ, ਨਹੀਂ ਤਾਂ ਇਹਨੂੰ ਦੂਸਰੀ ਸਾਈਡ 'ਤੇ ਰੱਖ ਲੈਣਾ। ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲੈਣਾ ਆ। ਜਿਹੜੀ ਰੋਟੀ ਹਾਫ ਕੀਤੀ ਹੋਈ ਸੀਗੀ, ਮਿਕਸਚਰ ਆਪਣੇ ਹਿਸਾਬ ਦਾ ਪਾਉਣਾ ਆ। ਜਿਹੜੀਆਂ ਕਿਨਾਰੀਆਂ, ਜਿਹੜਾ ਆਪਾਂ ਆਟੇ ਦਾ ਬੈਟਰ ਬਣਾ ਕੇ ਰੱਖਿਆ ਹੋਇਆ ਸੀ, ਅਤੇ ਉਹ ਜਿਹੜਾ ਆਪਾਂ ਇਹਨਾਂ ਦੀਆਂ ਕਿਨਾਰੀਆਂ 'ਤੇ ਲਾਉਣਾ ਆ, ਤਾਂ ਜੋ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਿਨਾਰੀਆਂ ਨੂੰ ਜੋੜ ਸਕੀਏ। ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਬਿਲਕੁਲ ਚੰਗੀ ਤਰ੍ਹਾਂ ਸਾਰੀਆਂ ਕਿਨਾਰੀਆਂ 'ਤੇ ਬੈਟਰ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਜੋੜ ਲੈਣਾ ਆ। ਬਿਲਕੁਲ ਵੀ ਫਿਕਰ ਨਾ ਕਰੋ, ਇਹ ਜਿਹੜਾ ਆ ਸਾਡਾ ਬੈਟਰ ਆ ਨਾ, ਇਹ ਇਹਨੂੰ ਖੁੱਲ੍ਹਣ ਨਹੀਂ ਦਊਗਾ ਸਮੋਸੇ ਨੂੰ। ਕੋਈ ਵੀ ਖਾ ਕੇ ਨਹੀਂ ਕਹੂਗਾ ਕਿ ਤੁਸੀਂ ਘਰ ਦੀ ਜਿਹੜੀ ਰੋਟੀ ਹੁੰਦੀ ਆ, ਬੇਹੀ ਰੋਟੀ ਜਾਂ ਬਚੀ ਹੋਈ ਰੋਟੀ ਕਹਿ ਲਓ, ਰੋਟੀ ਕੋਈ ਵੀ ਬੇਹੀ ਨਹੀਂ ਹੁੰਦੀ, ਪਰ ਇਹ ਰੋਟੀ ਹੁੰਦੀ ਸਭ ਤੋਂ ਵੱਧ ਹੈਲਥੀ ਆ, ਟੇਸਟੀ ਆ, ਸਿਹਤ ਵਾਸਤੇ ਬਹੁਤ ਫਾਇਦੇਮੰਦ ਆ। ਸਾਡੇ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਸੀ, ਇਹੀ ਰੋਟੀ, ਰਾਤ ਦੀ ਰੋਟੀ ਮੱਖਣ ਦੇ ਨਾਲ ਸਵੇਰ ਨੂੰ ਖਾਂਦੇ ਹੁੰਦੇ ਸੀ। ਬਹੁਤ ਤਾਕਤਵਰ ਹੁੰਦੀ ਆ, ਹੈਲਥੀ ਹੁੰਦੀ ਆ। ਇਸ ਤਰ੍ਹਾਂ ਇਹਨਾਂ ਨੂੰ ਜੋੜ ਕੇ ਸਾਰੇ ਸਮੋਸੇ ਜਿਹੜੇ ਆ ਮੈਂ ਇਸੇ ਤਰ੍ਹਾਂ ਹੀ ਬਣਾ ਕੇ ਇਹ ਮੈਂ ਤਿਆਰ ਕਰ ਰਹੀ ਹਾਂ। ਦੇਖੋ, ਦੁਬਾਰਾ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਰਹੀ ਹਾਂ। ਇਸ ਤਰ੍ਹਾਂ ਜੀ ਇੱਕ ਹੱਥ ਦੇ ਨਾਲ ਇਹਦਾ ਮਿਕਸਚਰ ਲੈਣਾ ਆਲੂ ਪਿਆਜ਼ ਵਾਲਾ, ਬਣਾ ਕੇ ਇਹਨੂੰ ਮੈਂ ਰੋਟੀ ਜਿਹੜੀ ਆ ਇਹਨੂੰ ਫੋਲਡ ਕਰ ਲੈਣਾ। ਜਿੰਨਾ ਕੁ ਮਿਕਸਚਰ ਆਉਂਦਾ ਉਨਾ ਰੱਖਣਾ, ਜ਼ਿਆਦਾ ਨਹੀਂ ਭਰਨਾ, ਇਸ ਕਰਕੇ ਤੁਹਾਡਾ ਸਮੋਸਾ ਨਹੀਂ ਬਣੂਗਾ, ਖੁੱਲ੍ਹ ਸਕਦਾ ਆ। ਇਸ ਕਰਕੇ ਬਿਲਕੁਲ ਵੀ ਘੱਟ ਨਹੀਂ ਪਾਉਣਾ, ਤਾਂ ਜੋ ਖਾਣ ਨੂੰ ਵਧੀਆ ਟੇਸਟੀ ਲੱਗੇ। ਅਤੇ ਇਸ ਤਰ੍ਹਾਂ ਦੀਆਂ ਕਿਨਾਰੀਆਂ 'ਤੇ ਲਾ ਕੇ ਫਿਰ ਇਹਨੂੰ ਮੈਂ ਇਸ ਤਰ੍ਹਾਂ ਬੰਦ ਕਰ ਦੇਣਾ ਆ। ਦੇਖੋ, ਤੁਸੀਂ ਦੇਖ ਸਕਦੇ ਆ, ਇਸੇ ਤਰ੍ਹਾਂ ਹੀ ਬਣਾਉਣੇ ਆ। ਬਹੁਤ ਹੀ ਸੌਖੇ, ਬਹੁਤ ਹੀ ਟੇਸਟੀ ਬਣਦੇ ਆ, ਝਟਪਟ ਬਣਦੇ ਆ, ਕੋਈ ਮੈਦਾ ਨਹੀਂ, ਕੋਈ ਆਟਾ ਗੁੰਨਣ ਦਾ ਝੰਜਟ ਨਹੀਂ। ਅੱਗੇ ਤੋਂ ਜੀ ਤੁਸੀਂ ਵੱਧ ਹੀ ਰੋਟੀਆਂ ਬਣਾਉਂਗੇ, ਕਿਉਂਕਿ ਇੱਕ ਵਾਰੀ ਜੇ ਇਸ ਤਰ੍ਹਾਂ ਸਮੋਸੇ ਬਣਾ ਲਏ ਤੁਸੀਂ। ਦੇਖੋ ਜੀ, ਬਿਲਕੁਲ ਬਣ ਕੇ ਤਿਆਰ ਹੋ ਰਹੇ ਆ ਅਤੇ ਮੈਂ ਇਸ ਤਰ੍ਹਾਂ ਹੀ ਸਾਰੇ ਸਮੋਸੇ ਬਣਾ ਕੇ ਤਿਆਰ ਕਰ ਰਹੀ ਹਾਂ। ਦੇਖ ਸਕਦੇ ਹੋ ਤੁਸੀਂ, ਸਾਰੇ ਬਣਾ ਕੇ ਤਿਆਰ ਕਰ ਲਏ, ਲਾਸਟ ਵਾਲਾ ਰਹਿ ਗਿਆ, ਇਹ ਵੀ ਬਣ ਗਿਆ। ਹੁਣ ਜੀ ਮੈਂ ਇੱਧਰ ਚਾਹ ਸਾਡੀ ਜਿਹੜੀ ਆ, ਚਾਹ ਵੀ ਬਣ ਰਹੀ ਆ ਅਤੇ ਉੱਧਰ ਬਣ ਰਹੇ ਆ ਜੀ ਸਮੋਸੇ ਸਾਡੇ।
ਲਓ ਜੀ, ਬਿਲਕੁਲ ਆਪਾਂ ਬਣਾ ਕੇ ਭਰ ਕੇ ਸਮੋਸੇ ਤਿਆਰ ਕਰ ਲਏ ਆ। ਉਧਰ ਦੂਸਰੀ ਸਾਈਡ ਤੇ ਜੀ ਸਾਡਾ ਇਹ ਦੇਖੋ, ਇੱਧਰ ਸਾਡਾ ਮਸਾਲਾ ਬਚ ਗਿਆ। ਇਹਨੂੰ ਆਪਾਂ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ, ਕੁਛ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ। ਪਰੌਂਠਾ ਚਪਾਤੀ ਦੇ ਵਿੱਚ ਪਾ ਕੇ ਇਹਨੂੰ ਪਰੌਂਠਾ ਬਣਾ ਸਕਦੇ ਹਾਂ। ਤੇ ਇੱਧਰ ਜੀ ਤੇਲ ਸਾਡਾ ਹੋ ਗਿਆ ਗਰਮ, ਬਿਲਕੁਲ ਬਹੁਤ ਜ਼ਿਆਦਾ ਗਰਮ ਨਹੀਂ ਚਾਹੀਦਾ, ਬਿਲਕੁਲ ਮੀਡੀਅਮ ਫਲੇਮ 'ਤੇ ਇਹਨੂੰ ਗਰਮ ਹੋਣਾ ਚਾਹੀਦਾ ਤੇਲ ਨੂੰ। ਟੈਂਪਰੇਚਰ ਚੈੱਕ ਕਰ ਲਿਆ ਜੀ ਤੇਲ ਦਾ। ਇਸ ਤਰ੍ਹਾਂ ਮੈਂ ਜਿੰਨੇ ਸਮੋਸੇ ਆਉਂਦੇ, 2 ਆਉਂਦੇ, 3 ਆਉਂਦੇ ਆ, ਤੁਸੀਂ ਪਾ ਕੇ ਇਹਨੂੰ ਚੈੱਕ ਕਰ ਲਓ। ਤੇ 3 ਸਮੋਸੇ ਆਏ ਜੀ, ਮੈਂ 3 ਸਮੋਸੇ ਪਾਏ ਇਹਦੇ ਵਿੱਚ ਤੇ ਸਮੋਸਿਆਂ ਨੂੰ ਬੜੇ ਆਰਾਮ ਦੇ ਨਾਲ ਆਪਾਂ ਫਰਾਈ ਕੀਤਾ। ਦੇਖੋ ਜੀ, ਬਿਲਕੁਲ ਡੀਪ ਫਰਾਈ ਨਹੀਂ, ਤੇਲ ਵੀ ਬਹੁਤ ਘੱਟ ਲੱਗਾ। ਪਹਿਲਾਂ ਇੱਕ ਸਾਈਡ ਤੋਂ ਕਰ ਲੈਣੇ ਆ, ਫਿਰ ਇਹਨੂੰ ਚਿਮਟੇ ਦੀ ਮਦਦ ਦੇ ਨਾਲ ਫਿਰ ਇਹਦੀ ਦੂਸਰੀ ਸਾਈਡ ਚੇਂਜ ਕਰ ਦੇਣੀ ਆ। ਦੇਖੋ ਇਸ ਤਰ੍ਹਾਂ ਬਹੁਤ ਹੀ ਸੋਹਣਾ ਕਲਰ ਆਇਆ, ਗੋਲਡ ਕਲਰ ਆਇਆ। ਤੇ ਇਹ ਸਮੋਸੇ ਸਾਡੇ ਬਹੁਤ ਹੀ ਜਲਦੀ, ਕਿਉਂਕਿ ਜਿਹੜਾ ਆਲੂਆਂ ਦਾ ਮਿਕਸਚਰ ਹੈ ਉਹ ਵੀ ਬਣ ਕੇ ਤਿਆਰ ਹੋ ਗਿਆ ਹੋਇਓ ਸੀਗਾ। ਰੋਟੀਆਂ ਸਾਡੀਆਂ ਤਕਰੀਬਨ ਆਪਾਂ ਪੱਕੀਆਂ ਹੀ ਹੁੰਦੀਆਂ, ਉਹ ਵੀ ਬਿਲਕੁਲ ਪਰਫੈਕਟ ਬਣੀਆਂ ਹੁੰਦੀਆਂ। ਇੱਕ ਹਲਕਾ ਜਿਹਾ ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਸੋਟੇ ਕਰਨਾ। ਦੇਖੋ ਕਿੰਨੇ ਵਧੀਆ ਗਰਮਾ ਗਰਮ ਸਮੋਸੇ ਨਿਕਲ ਰਹੇ ਆ ਸਾਡੇ। ਕਲਰ ਬਹੁਤ ਸੋਹਣਾ ਆਇਆ। ਦੇਖੋ ਜੀ, ਕ੍ਰਿਸਪੀ ਇੰਨੇ ਸੀ, ਕ੍ਰਾਂਚੀ ਇੰਨੇ ਸੀ, ਟੇਸਟੀ ਬਹੁਤ ਹੀ ਜ਼ਿਆਦਾ ਸੀ। ਐਸੇ ਤਰ੍ਹਾਂ ਹੀ ਮੈਂ ਦੁਬਾਰਾ ਸਾਰੇ ਹੋਰ ਸਮੋਸੇ ਬਣਾ ਕੇ ਤਿਆਰ ਕਰ ਲੈਣੇ ਆ। ਦੇਖੋ ਜੀ, ਬਣ ਕੇ ਤਿਆਰ ਹੋ ਗਏ ਸਾਡੇ ਸਮੋਸੇ। ਲਓ ਜੀ, ਜਲਦੀ ਜਲਦੀ ਸਮੋਸੇ ਸਾਡੇ ਬਣ ਕੇ ਹੋ ਰਹੇ ਆ ਰੈਡੀ ਜੀ। ਇਹ ਮੇਰਾ ਹੈਗਾ ਲਾਸਟ ਵੈਜ, 3 ਵੈਜ ਦੇ ਵਿੱਚ ਬਣ ਕੇ ਤਿਆਰ, ਬਣਾ ਕੇ ਤਿਆਰ ਕੀਤੇ ਸੀਗੇ। ਲਓ ਜੀ, ਤਕਰੀਬਨ ਆਪਾਂ 10 ਮਿੰਟ ਦੇ ਵਿੱਚ 8 ਸਮੋਸੇ ਬਣਾ ਕੇ ਕਰ ਲਏ ਆ ਜੀ ਰੈਡੀ। ਤੇ ਨਾਲ ਗਰਮਾ ਗਰਮ ਚਾਹ ਦੇ ਨਾਲ ਇੰਜੋਏ ਕਰੋ। ਕੈਚਅਪ ਲੈ ਲਓ, ਗ੍ਰੀਨ ਚਟਨੀ ਲੈ ਲਓ, ਜੋ ਮੇਰੇ ਕੋਲ ਅਵੇਲੇਬਲ ਸੀ। ਮੇਰੇ ਕੋਲ ਕੈਚਅਪ ਸੀ, ਸੋ ਮੈਂ ਕੈਚਅਪ ਦੇ ਨਾਲ ਇਹਨੂੰ ਇੰਜੋਏ ਕਰ ਰਹੀ ਹਾਂ। ਤੁਹਾਨੂੰ ਮੈਂ ਦਿਖਾ ਰਹੀ ਹਾਂ ਇਹਨੂੰ, ਮੈਂ ਸਮੋਸੇ ਨੂੰ ਤੋੜ ਕੇ ਵੀ ਦਿਖਾਉਂਗੀ। ਸਮੋਸੇ ਦਾ ਕ੍ਰਿਸਪੀਪਨ, ਕਰੰਚ ਵੀ ਮੈਂ ਤੁਹਾਨੂੰ ਦੇਖੋ ਜੀ, ਕ੍ਰਿਸਪੀਪਨ ਕਿੰਨਾ ਵਧੀਆ ਆ।
ਤੁਹਾਨੂੰ ਮੈਂ ਤੋੜ ਕੇ ਵੀ ਦਿਖਾਣੀ ਆ, ਦੇਖੋ।
ਆਹ ਦੇਖੋ ਜੀ, ਤੁਸੀਂ ਹੁਣ ਟੁੱਟਦੇ ਸਮੋਸੇ ਟੁੱਟਣ ਤੋਂ ਅੰਦਾਜ਼ਾ ਲਗਾ ਸਕਦੇ ਆ।
ਆਹ ਦੇਖੋ।
ਆਹ ਦੇਖੋ ਕਿੰਨਾ ਕਰੰਚੀ ਆ, ਟੇਸਟੀ ਆ, ਬਹੁਤ ਵਧੀਆ ਪਰਫੈਕਟ ਆ ਜੀ। ਦੇਖੋ ਵਿੱਚੋਂ ਮਸਾਲੇ ਸਾਰੇ ਬਿਲਕੁਲ ਪਰਫੈਕਟ ਆ। ਤੇ ਜੀ ਹਰ ਵਾਰ ਦੀ ਤਰ੍ਹਾਂ ਮੈਂ ਟੇਸਟ ਕਰਾਉਂਗੀ ਆਪਣੀ ਬੇਟੀ ਨੂੰ, ਤੇ ਬਹੁਤ ਹੀ ਵਧੀਆ ਟੇਸਟੀ ਬਣੇ ਸੀਗੇ, ਬਣ ਕੇ ਤਿਆਰ ਹੋਏ ਸੀਗੇ। ਤੁਸੀਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰ ਦਿਆ ਕਰੋ, ਤੇ ਜੇਕਰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਕਰ ਦਿਓ। ਬਹੁਤ ਧੰਨਵਾਦ ਜਿਨ੍ਹਾਂ ਨੇ ਕੀਤਾ ਹੋਇਆ ਸਬਸਕ੍ਰਾਈਬ, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਜੀ। ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ। ਦੇਖੋ ਜੀ, ਸਮੋਸੇ ਖਾ ਰਹੀ ਆ। ਪ੍ਰਦੀਪ ਨੇ ਟੇਸਟ ਕੀਤਾ, ਨਮਕ, ਮਿਰਚ, ਅਦਰਕ ਦਾ ਟੇਸਟ ਬਹੁਤ ਸੋਹਣਾ ਆ ਰਿਹਾ ਸੀ, ਹਰੀ ਮਿਰਚ ਦਾ ਟੇਸਟ ਬਹੁਤ ਸੋਹਣਾ ਆਇਆ ਸੀ, ਬਹੁਤ ਟੇਸਟੀ ਬਣ ਕੇ ਤਿਆਰ ਹੋਏ ਸੀ। ਤੁਹਾਨੂੰ ਮੈਂ ਇਹਦਾ ਦੁਬਾਰਾ ਫਿਰ ਕਰੰਚ ਦਿਖਾ ਰਹੀ ਹਾਂ ਕਿ ਇੰਨੇ ਵਧੀਆ ਸਮੋਸੇ ਆਪਾਂ ਘਰ ਦੇ ਵਿੱਚ ਬਿਨਾਂ ਆਟਾ ਗੁੰਨੇ, ਬਿਨਾਂ ਮੈਦੇ ਤੋਂ ਬਣਾ ਸਕਦੇ ਹਾਂ, ਅਗਰ ਦਿਲ ਕਰੇ ਖਾਣ ਨੂੰ।
ਆਹ ਦੇਖੋ।
ਆਹ ਦੇਖੋ ਜੀ, ਜਿੱਦਾਂ ਦਿਲ ਸਾਡਾ ਕਈ ਵਾਰ ਖਾਣ ਨੂੰ ਕਰਦਾ ਨਾ, ਕੋਈ ਚੀਜ਼ ਹੋਵੇ ਇਸ ਤਰ੍ਹਾਂ ਦੀ ਖਾਣ ਨੂੰ ਨਾ, ਤੇ ਕੋਈ ਫਰਾਈ ਚੀਜ਼ ਖਾਣ ਨੂੰ ਵੀ ਮਨ ਕਰਦਾ ਆ, ਤਾਂ ਅਸੀਂ ਇਹ ਝਟਪਟ ਬਣਾ ਕੇ ਤਿਆਰ ਕਰ ਸਕਦੇ ਹਾਂ।
ਆਹ ਦੇਖੋ।
ਬਿਲਕੁਲ ਸਮੋਸਾ ਹੀ ਆ। ਆਹ ਦੇਖੋ ਜੀ, ਬਿਲਕੁਲ ਸਮੋਸਾ, ਦੇਖੋ ਕਿਸ ਤਰ੍ਹਾਂ ਦੀ ਤਹਿ ਖੁੱਲ ਰਹੀ ਆ।
ਆਹ ਦੇਖੋ। ਆਹ ਵਧੀਆ।
ਦੇਖੋ ਇਹਦੇ ਵਿੱਚ ਜਿਹੜੇ ਮਸਾਲੇ ਆ ਬਹੁਤ ਵਧੀਆ ਆ, ਜ਼ਰੂਰ ਬਣਾਇਓ ਜੀ। ਚਲੋ ਜੀ, ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਵਾਂਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਵਾਹਿਗੁਰੂ ਚੜ੍ਹਦੀ ਕਲਾ।